ਪੰਜਾਬ ਸਰਕਾਰ ਲੋਕਾਂ ਨੂੰ ਚੰਗਾ ਸਾਫ਼ ਸੁਥਰਾ ਪ੍ਰਸ਼ਾਸਨ ਦੇ ਲਈ ਵਚਨਬੱਧ ਕੈਬਨਿਟ ਮੰਤਰੀ ਅਮਨ ਰੋੜਾ ਨੇ ਦਿੱਤੀ ਜਾਣਕਾਰੀ ਪੰਜਾਬ ਸਰਕਾਰ ਲੋਕਾਂ ਨੂੰ ਪੰਜਾਬ ਦੇ ਵਿੱਚ ਚੰਗਾ ਸਾਫ਼ ਸੁਥਰਾ ਤੇ ਟਾਈਮ ਬਾਉਂਡ ਪ੍ਰਸ਼ਾਸਨ ਦੇਣ ਦੇ ਲਈ ਵਚਨਬੱਧ ਹੈ ਇਸੇ ਮਕਸਦ ਦੇ ਨਾਲ ਇਹਨਾਂ ਐਫਰਟਸ ਨੂੰ ਹੋਰ ਤੇਜ਼ ਕਰਦੇ ਹੋਏ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਹੁਕਮ ਜਾਰੀ ਕੀਤੇ ਗਏ ਨੇ ਜਿਸ ਦੇ ਵਿੱਚ ਸਿਵਲ ਔਰ ਪੁਲਿਸ ਪ੍ਰਸ਼ਾਸਨ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਟੌਪ ਤੋਂ ਲੈ ਕੇ ਬਾਟਮ ਤੱਕ ਉਪਰ ਤੋਂ ਹੇਠਾਂ ਤੱਕ ਕਿ ਲੋਕਾਂ ਨੂੰ ਚੰਗੀ ਸਹੂਲਤ ਮਿਲੇ ਚੰਗੀਆਂ ਸਰਵਿਸਿਜ਼ ਮਿਲ ਬਿਨਾ ਪੈਸੇ ਤੋਂ ਬਿਨਾ ਖੱਜਲ ਖਵਰੀ ਤੋਂ ਬਿਨਾ ਸਪਾਸ਼ਾ ਤੋਂ ਮਿਲੇ ਸੋ ਇਸ ਮਕਸਦ ਦੇ ਨਾਲ ਇਹ ਆਰਡਰ ਜਾਰੀ ਕੀਤੇ ਗਏ ਨੇ ਤਾਂ ਕਿ ਲੋਕਾਂ ਨੂੰ ਚੰਗਾ ਪ੍ਰਸ਼ਾਸਨ ਜਿਹੜਾ ਉਹ ਦਿੱਤਾ ਜਾ ਸਕੇ ਔਰ ਐਮ ਐਲ ਏਜ਼ ਆਫਿਸ ਬੀਅਰਰਸ ਆਮ ਲੋਕ ਉਹਨਾਂ ਦੀ ਸਹਿਮਤੀ ਦੇ ਨਾਲ ਉਹਨਾਂ ਤੋਂ ਫੀਡਬੈਕ ਲੈ ਕੇ ਹੀ ਅਫਸਰਾਂ ਦੇ ਜਿਹੜੇ ਏ ਸੀ ਆਰਜ਼ ਨੇ ਉਹ ਲਿਖੇ ਜਾਣ ਗਿਆ ਜਿਹੜੇ ਚੰਗੇ ਆਫੀਸਰਜ਼ ਨੇ ਉਹਨਾਂ ਨੂੰ ਵੱਧ ਔਰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ ਔਰ ਜਿਹੜੇ ਕੋਈ ਜਿਨ੍ਹਾਂ ਦਾ ਵਿਵਾਰ ਠੀਕ ਨਹੀਂ ਹੈਗਾ ਜਿਨ੍ਹਾਂ ਦਾ ਕੰਡਕਟ ਠੀਕ ਨਹੀਂ ਹੈਗਾ ਜਿਹੜੇ ਕੋਈ ਗਲਤ ਪ੍ਰੈਕਟਿਸਿਸ ਦੇ ਵਿੱਚ ਕ੍ਰਪਸ਼ਨ ਦੇ ਵਿੱਚ ਪੈਂਦੇ ਨੇ ਉਹਨਾਂ ਨੂੰ ਸਖਤੀ ਦੇ ਨਾਲ ਨਜੇਠਣ ਦੇ ਲਈ ਇਹ ਆਰਡਰ ਕੀਤੇ ਗਏ ਨੇ ਔਰ ਮੈਂ ਸਮਝਦਾ ਕਿ ਇਹਨਾਂ ਕਰਨ ਦੇ ਨਾਲ ਚੰਗੀ ਗੁਵਰਨਸ ਜਿਹੜੀ ਉਹ ਮਿਲੇਗੀ ਔਰ ਮੇਰੀ ਲੋਕਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਰਕਾਰ ਦੇ ਧਿਆਨ ਦੇ ਵਿੱਚ ਲੈ ਕੇ ਆਓ ਸਹਿਯੋਗ ਕਰੋ ਤਾਂ ਕਿ ਚੰਗੇ ਅਫਸਰਾਂ ਨੂੰ ਅਗੇ ਲਿਆ ਕੇ ਉਹਨਾਂ ਨੂੰ ਕੰਮ ਲਿਆ ਜਾ ਸਕਿਆ ਉਹ ਜਿਹੜੇ ਕੋਈ ਕੋਈ ਗਲਤ ਪ੍ਰੈਕਟਿਸਿਸ ਦੇ ਵਿੱਚ ਪੈਂਦੇ ਨੇ ਗਲਤ ਕੰਮਾਂ ਦੇ ਵਿੱਚ ਪੈਂਦੇ ਨੇ ਇਮੋਰਲਿਆ ਇਲੈਗਲ ਐਕਟੀਵਿਟੀ ਦੇ ਵਿੱਚ ਪੈਂਦੇ ਨੇ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਹੀ ਨਿਚਠਾ ਜਾਵੇ